ਲਓ ਜੀ, ਗੁੱਡ ਮਾਰਨਿੰਗ। ਅਗਲਾ ਦਿਨ ਸ਼ੁਰੂ ਹੋ ਗਿਆ। 5 ਵੱਜ ਗਏ ਆ ਲਗਭਗ, ਟਾਈਮ ਹੋ ਗਿਆ। ਪਲਾਨ ਸਾਡਾ ਤੁਰਨ ਦਾ ਹੁਣ ਹਜੂਰ ਸਾਹਿਬ ਨੂੰ। ਲਓ ਜੀ, ਚਾਹ ਦਾ ਲੰਗਰ ਛਕ ਕੇ ਤੇ ਟਾਈਮ ਹੋ ਗਿਆ 5:15, 5:30 ਦਾ ਟਾਈਮ ਹੋ ਗਿਆ। ਹੁਣ ਆਪਾਂ ਸਿੱਧਾ ਇੱਥੋਂ ਜਾਣਾ ਹਜੂਰ ਸਾਹਿਬ ਨੂੰ। ਰਾਹ 'ਚ ਗੁਰਦੁਆਰਾ ਆਉਂਦਾ ਇੱਕ, ਗੁਰਦੁਆਰਾ ਬਹਿਰਾਨਪੁਰ। ਗੁਰਦੁਆਰਾ ਬਹਿਰਾਨਪੁਰ ਆਉਂਦਾ, ਉੱਥੇ ਰੁਕਾਂਗੇ। ਇਹ ਗੁਰਦੁਆਰਾ ਉਹ ਸੀ ਜਿੱਥੇ ਆਪਾਂ ਰਾਤ ਰੁਕੇ ਸੀ ਇੰਦੌਰ ਦੇ ਵਿੱਚ, ਕਾਰ ਸੇਵਾ ਵਾਲੇ ਬਾਬਾ ਜੀ ਦਾ ਗੁਰਦੁਆਰਾ। ਇੱਧਰ ਲੰਗਰ ਬਣਿਆ ਹੋਇਆ। ਸੋ ਹੁਣ ਆਪਾਂ ਚਾਲਾ ਪਾਉਣੇ ਆ। ਲਓ ਜੀ, ਹੁਣ ਆਪਾਂ ਤੁਰ ਪਏ ਆਂ ਸ੍ਰੀ ਹਜੂਰ ਸਾਹਿਬ ਨੂੰ। ਇੱਥੋਂ ਪਾਤਾ ਚਾਲਾ ਇੰਦੌਰ ਤੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੱਡੀ ਚੱਲ ਗਈ, 1459 ਕਿਲੋਮੀਟਰ ਆਪਣੇ। ਲਾ ਖਾਂ ਨੈਵੀਗੇਸ਼ਨ, ਕਿਹੜੇ ਪਾਸੇ ਚੱਲੀਏ?
ਐਂ ਚੱਲ, ਖੰਡਵਾ ਭਰ ਲਾ।
ਖੰਡਵਾ ਜਾਣਾ ਆਪਾਂ?
ਖੰਡਵਾ ਰਾਹ 'ਚ ਹੀ ਆਉਂਦਾ।
ਸੜਕ ਕਹਿੰਦੇ ਖਰਾਬ ਆ, 180 ਕਿਲੋਮੀਟਰ ਹੈ।
ਬਣੀ ਜਾਂਦਾ ਕੰਮ, ਚੱਲੀ ਜਾਂਦਾ ਕਹਿੰਦੇ।
ਜਾਣਾ ਪੈਣਾ ਹੀ ਆ।
ਸਲੋ ਸਲੋ ਚਲੋ।
ਅੱਜ ਆਊਗਾ ਉਹ ਰਸਤਾ।
ਕਿਹੜਾ?
ਯਾਰ।
ਘਾਟੀ ਵਾਲਾ?
ਘਾਟੀ ਵਾਲਾ।
ਲਓ ਜੀ, ਪਹਾੜੀ ਏਰੀਆ ਸ਼ੁਰੂ। ਕਿਹੜਾ ਘਾਟ ਸੀ ਇਹ?
ਘਾਟ ਪ੍ਰਾਰੰਭ ਹੀ ਲਿਖਿਆ ਸੀ ਕੱਲਾ।
ਨਾਂ ਨਹੀਂ ਲਿਖਿਆ। ਕਿੱਧਰ ਨੂੰ? ਦੋ ਰਾਹ ਪਾੜਦੇ ਇੱਥੋਂ।
ਸਿੱਧੇ ਸਿੱਧੇ ਹੀ।
ਸਿੱਧੇ ਵੀ।
ਇੱਕ ਹੀ ਰਾਹ, ਇੱਕ ਹੀ ਰਾਹ, ਉਹੀ ਆਏ ਆ।
घाट उतरने हेतु कृपया उल्टी दिशा में।
ਉਧਰ ਆਉਣ ਦਾ ਰਸਤਾ, ਇੱਧਰ ਜਾਣ ਦਾ ਰਸਤਾ।
ਅੱਛਾ।
ਹੁਣ ਧਿਆਨ ਰੱਖੀਂ, ਇੱਥੇ ਜੀ ਨੇ ਰੌਂਗ ਸਾਈਡ ਪਾਈ ਸੀ ਮੇਰੇ ਨਾਲ, ਕਿਉਂਕਿ ਜਮਾਂ ਘਾਟੀ ਤੋਂ ਮੋੜੀ ਸੀ ਜਦੋਂ ਆਪਾਂ ਨੂੰ ਆ।
ਲਓ ਜੀ, ਰਸਤੇ 'ਚ ਜਾਂਦੇ ਸੀ ਹਜੂਰ ਸਾਹਿਬ ਨੂੰ ਇੰਦੌਰ ਤੋਂ ਤੇ ਰਾਹ ਦੇ ਵਿੱਚ ਰੁਕੇ। ਇੱਥੇ ਵੇਖਿਆ ਕਿ ਹਜੇ ਵੀ ਬਲਦਾਂ ਦੇ ਨਾਲ ਖੇਤੀ ਕਰਦੇ ਆ। ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਉਸੇ ਤਰ੍ਹਾਂ ਜਿੱਦਾਂ ਪੰਜਾਬ 'ਚ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਕਰਦੇ ਸੀਗੇ ਬਜ਼ੁਰਗ ਆਪਣੇ।
ਉਹ ਕੱਟਾ ਖੜਾ।
ਨੇੜੇ ਹੋ ਕੇ ਜਦੋਂ ਇੱਧਰ ਆਊਗਾ ਉਦੋਂ ਵਿਖਾਉਣੇ ਆ। ਨੇੜੇ ਆਊਗਾ ਜਦੋਂ ਤੁਹਾਨੂੰ ਵਿਖਾਉਣਾ ਮੈਂ। ਆਹ ਦੇਖੋ, ਤੁਹਾਨੂੰ ਨੇੜੇ ਹੋ ਕੇ ਵਿਖਾਉਣੇ ਆ। ਆਏ, ਫੁਹਾਰਾ ਸਿਸਟਮ ਹੈ ਕਿ ਨਰਮਾ। ਇਦਾਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਖੇਤੀ ਹੁੰਦੀ ਸੀ। ਹਲ ਹੈ। ਕੈਸੇ ਹੋ? ਇਦਾਂ ਇਹ ਚੇਂਜ ਕਰ ਲੈਂਦੇ ਆ।
ये फीका है शब्द का, ये तीखा है।
ਇਹਨੂੰ ਆਪਣੇ ਪੰਜਾਬ ਦੇ ਵਿੱਚ ਕੀ ਬੋਲਦੇ ਹੈਗੇ, ਮਤਲਬ ਸੀਲਰ ਮਾਰਦੇ ਹੁੰਦੇ ਆ, ਸੀਲਰ ਮਾਰਦੇ ਇਦਾਂ ਘਾਹ ਘੂਹ ਨਾ ਹੋਵੇ ਇਹਦੇ ਵਿੱਚ, ਨਰਮੇ ਦੇ ਵਿੱਚ। ਇਹ ਬਲਦਾਂ ਨਾਲ ਸੀਲਰ ਮਾਰਦੇ ਪਏ ਆ। ਇੱਕ ਚੀਜ਼ ਹੋਰ ਆ, ਗੱਡਾ। ਕੇਲਿਆਂ ਦੇ ਚਿਪਸ ਵੀ ਬਣਦੇ ਸੀ। ਆਹ ਸਾਰੇ ਕੇਲਿਆਂ ਦੇ ਚਿਪਸ ਆ। ਕੱਚਾ ਕੇਲਾ, ਉਹਨੂੰ ਛਿੱਲ ਕੇ ਬਾਅਦ ਚ ਫਰਾਈ ਕਰਦੇ ਆ। ਆਹ ਹੀ ਕਰਦਾ। ਚਿਪਸ ਵਾਲਾ ਸਵਾਦ ਆ ਵੈਸੇ ਇਹਦਾ। ਚਿਪਸ ਵਾਲਾ ਸਵਾਦ ਆ ਇਹਦਾ। ਗੱਡਾ ਹੋਣਾ ਹੁਣ। ਤੇ ਗੱਡਾ ਵੀ ਖੜਾ ਸੀ। ਆ ਗੱਡਾ। ਇਹ ਟਾਇਰ ਵੀ ਪੱਥਰ ਦੇ ਆ, ਪੱਥਰ ਦੇ ਟਾਇਰ ਆ। ਨਾ ਪੈਂਚਰ ਹੋਵੇ, ਨਾ ਲੈਣਾ ਨਾ ਦੇਣਾ। ਬੜੀ ਘੈਂਟ ਚੀਜ਼ ਹੈ ਯਾਰ, ਹਨਾ। ਵਧੀਆ ਸੀ ਪਹਿਲਾਂ ਜੁਗਾੜਮੈਂਟ, ਹਨਾ। ਹੁਣ ਤਾਂ ਠੀਕ ਆ, ਹੁਣ ਦੀ ਸੁਵਿਧਾ ਦੇ ਨਾਲ ਠੀਕ ਆ, ਪਰ ਪੁਰਾਣੀ ਚੀਜ਼ ਪੁਰਾਣੀ ਹੁੰਦੀ ਆ। ਵਧੀਆ, ਮੌਸਮ ਵੀ ਬੜਾ ਵਧੀਆ ਹੋਇਆ ਪਿਆ। ਤੇ ਹੁਣ ਅਸੀਂ ਬੁਰਹਾਨਪੁਰ ਪਹੁੰਚਣ ਵਾਲੇ ਆ। ਇੱਥੋਂ ਰਹਿ ਗਿਆ 100 ਕਿਲੋਮੀਟਰ ਰਹਿ ਗਿਆ ਬੁਰਹਾਨ। ਵਿੱਚ ਵਿੱਚ ਚੱਲ ਰਿਹਾ ਰੋਡਾਂ ਦਾ ਕੰਮ, ਜਿੱਥੇ ਪਹਾੜੀ ਏਰੀਆ ਉੱਥੇ ਅਜੇ ਬਣ ਰਹੀ ਸੜਕ, ਮਤਲਬ ਜਿੱਥੇ ਪੱਧਰਾ ਏਰੀਆ ਨਾ ਜਮਾਂ, ਉੱਥੇ ਤਾਂ ਪ੍ਰੋਪਰ ਵਧੀਆ ਬਣ ਗਈਆਂ। ਜਿੱਥੇ ਥੋੜਾ ਜਿਹਾ ਪਹਾੜੀ ਏਰੀਆ, ਜਿਵੇਂ ਆਹ ਸਾਰਾ ਪਹਾੜੀ ਏਰੀਆ ਇੱਧਰ, ਇਹ ਅਜੇ ਤਿਆਰ ਹੋ ਰਿਹਾ। ਮੀਮੀਆਂ, ਮੀਮੀਆਂ ਦੇਖੋ, ਮੀਮੀਆਂ। ਕਿੰਨੀਆਂ ਮੀਮੀਆਂ। ਮੱਝਾਂ ਦਾ ਵੱਗ ਤੁਰਿਆ ਫਿਰਦਾ ਏ। ਫੁੱਲ ਮੀਮੀ, ਹਾਈ ਕੁਆਂਟਿਟੀ ਚ ਮੀਮੀ ਹੈ, ਹਾਈ ਕੁਆਂਟਿਟੀ ਚ। ਆ ਗਏ, ਆ ਗਏ, ਆ ਗਏ। ਲਓ ਜੀ, ਪਹੁੰਚ ਗਏ ਗੁਰਦੁਆਰਾ ਬੁਰਹਾਨਪੁਰ। ਇੱਥੇ ਹੁਣ ਛਕਦੇ ਆਂ ਆਪਾਂ ਪ੍ਰਸ਼ਾਦਾ ਪਾਣੀ। ਗੁਰਦੁਆਰਾ ਬੁਰਹਾਨਪੁਰ ਪਹੁੰਚ ਗਏ ਆ।
ਕਰੋ ਦਰਸ਼ਨ। ਮੇਰਾ ਲਾਗੋ, ਮੇਰਾ ਲਾਗੋ, ਮੇਰਾ ਲਾਗੋ ਰਾਮ ਸਿਉ ਹੇਤ। ਮੇਰਾ ਲਾਗੋ, ਮੇਰਾ ਲਾਗੋ, ਮੇਰਾ ਲਾਗੋ ਰਾਮ ਸਿਉ ਹੇਤ। ਸਤਿਗੁਰ ਮੇਰਾ ਸਦਾ ਸਹਾਈ। ਸਤਿਗੁਰ ਮੇਰਾ ਸਦਾ ਸਹਾਈ। ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਗੁਰਦੁਆਰਾ ਬੜੀ ਸੰਗਤ, ਬੁਰਹਾਨਪੁਰ ਦੇ ਵਿੱਚ ਹੈ, ਸਥਿਤ ਹੈ ਸ਼ਹਿਰ ਦੇ ਵਿੱਚ। ਲਓ ਜੀ, ਤੁਰ ਪਏ ਆਪਾਂ ਬੁਰਹਾਨਪੁਰ ਤੋਂ ਸ੍ਰੀ ਹਜੂਰ ਸਾਹਿਬ ਨੂੰ। ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਯਾਤਰਾ ਵਾਲੀਆਂ ਗੱਡੀਆਂ ਇੱਥੇ ਖੜੀਆਂ। ਇਹ ਗੁਰਦੁਆਰਾ ਹਜੂਰ ਸਾਹਿਬ ਤੋਂ 300 ਕਿਲੋਮੀਟਰ ਪਿੱਛੇ ਹੈ। ਰੋਡ ਵੇਖਦੇ ਅੱਗੇ ਕਿਹੋ ਜਿਹਾ।
25 ਕਿਲੋਮੀਟਰ ਤੱਕ ਦੱਸਿਆ।
20-25 ਕਿਲੋਮੀਟਰ ਤੱਕ ਤਾਂ ਕਹਿੰਦੇ ਮਤਲਬ ਥੋੜਾ ਜਿਹਾ ਸਬਰ ਵਾਲਾ ਕੰਮ ਹੀ ਆ, ਉਸ ਤੋਂ ਅੱਗੇ ਚੱਲ ਸੋ ਚੱਲ। ਤਾਪਤੀ ਨਦੀ ਹੈ ਇਹਦਾ ਨਾਂ, ਇਹ ਵਾਲੀ। ਇੱਥੇ ਇਸ਼ਨਾਨੇ ਹੋ ਰਹੇ। ਪੂਰਾ ਮਾਹੌਲ ਬਣਿਆ ਹੋਇਆ। ਆਹ ਸਾਹਮਣੇ ਸਾਰਾ ਕੇਲਿਆਂ ਦਾ ਬਾਗ ਲੱਗਿਆ ਹੋਇਆ। ਆਪਣੇ ਜਿਵੇਂ ਮੱਕੀ ਖੜੀ ਆ, ਉਵੇਂ ਇੱਥੇ ਕੇਲਿਆਂ ਦੇ ਬਾਗ ਆ। ਬਹੁਤ ਜ਼ਿਆਦਾ ਇੱਥੇ ਕੇਲਿਆਂ ਦੇ ਬਾਗ ਆ, ਆਸੇ ਚਾਰ ਚੁਫੇਰੇ। ਸਾਰੇ ਪਾਸੇ, ਇੱਧਰ ਵੀ, ਇੱਧਰ, ਇੱਧਰ ਵੀ, ਇਹ ਸਾਰੇ ਕੇਲਿਆਂ ਦੇ ਬਾਗ। ਲਓ ਜੀ, 4000 ਦਾ ਤੇਲ ਪਵਾਇਆ। ਇਹ ਹੈਗੀ ਆਪਣੀ ਚੌਥੀ ਟੈਂਕੀ। ਮਹਾਰਾਸ਼ਟਰ ਦੇ ਵਿੱਚ ਪਹੁੰਚ ਗਏ ਆਪਾਂ। ਹਾਂਜੀ, ਅਸੀਂ ਪਹੁੰਚ ਗਏ ਆ ਹਜੂਰ ਸਾਹਿਬ ਦੇ ਨੇੜੇ ਤੇੜੇ। 200 ਕਿਲੋਮੀਟਰ ਰਹਿ ਗਿਆ ਇੱਥੋਂ। ਇਹ ਮੈਨੂੰ ਏਰੀਆ ਪਤਾ ਨਹੀਂ ਕਿਹੜਾ ਪੈਂਦਾ ਗਾ। ਇੱਥੇ ਗੁਰਦੁਆਰਾ ਸਾਹਿਬ ਸੀਗਾ ਇਹ ਵਾਲਾ, ਤੇ ਇੱਥੇ ਅਸੀਂ ਰੁਕੇ ਸੀ।
ਹੁਣ ਅਸੀਂ ਇੱਥੋਂ ਚੱਲਦੇ ਆਂ, ਪਾਉਣੇ ਆ ਇੱਥੋਂ ਚਾਲਾ ਤੇ ਫਿਰ ਹੁਣ ਸਿੱਧੀ ਬ੍ਰੇਕ ਆਪਾਂ ਹਜੂਰ ਸਾਹਿਬ ਹੀ ਮਾਰਨੀ ਆ, ਹਰਪ੍ਰੀਤ ਸਿੰਘ ਜੀ।
ਬਿਲਕੁਲ ਜੀ।
ਠੀਕ ਆ, ਕਿਤੇ ਰੋਕਿਓ ਨਾ ਹੁਣ।
ਬਸ ਹੁਣ ਨਹੀਂ ਰੁਕਣੀ।
ਅੱਖਾਂ 'ਚ ਨੀਂਦ ਆ ਹੁਣ।
ਬਸ ਸੌਂ ਜਾਓ ਤੁਸੀਂ।
ਤੇ ਥੱਕੇ ਪਏ ਆ। ਠੀਕ ਆ।
ਡਨ ਹੈ ਜੀ।
ਬਸ।
ਵੇਖ ਲਿਆ ਇੱਕ ਤੇਰਾ ਹੋਣਾ ਬਾਕੀ ਏ।
ਜੀ, ਫਾਈਨਲੀ ਪਹੁੰਚ ਗਏ ਆਪਾਂ ਸ੍ਰੀ ਹਜੂਰ ਸਾਹਿਬ। ਕਰੋ ਦਰਸ਼ਨ। ਆਹ ਹੈਗਾ ਯਾਤਰੀ ਨਿਵਾਸ। ਕਮਰਾ ਪੁੱਛਦੇ ਇੱਕ ਸਰਾਂ ਵਾਲਾ ਦਾ ਮਗਰ ਬਣੀ ਆ। ਕਮਰਾ ਆਪਾਂ ਨੂੰ ਇੱਥੇ ਮਿਲ ਗਿਆ ਸੀਗਾ NRI ਸਰਾਂ ਦੇ ਵਿੱਚ। ਤੇ ਅੱਜ ਇੱਥੇ ਕਰਦੇ ਆਰਾਮ। ਸਵੇਰ ਫਿਰ ਜਿਵੇਂ ਜਿਵੇਂ ਗੁਰਦੁਆਰਾ ਸਾਹਿਬ ਵੇਖਾਂਗੇ, ਉਵੇਂ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਅੱਜ ਦੀ ਵੀਡੀਓ ਲਈ ਇੰਨਾ ਹੀ। ਅਗਲੀ ਵੀਡੀਓ 'ਚ ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।